ਮੈਨੂੰ ਮੁਲਾਜ਼ਮ ਮਿਲੇ, ਮੈਂ ਕਿਹਾ ਸਾਡੇ ਟਾਈਮ ਤੇ ਤੁਸੀਂ ਟੈਂਕੀ ਤੇ ਚੜ੍ਹ ਜਾਂਦੇ ਸੀ ਤੇ ਹੁਣ ਕਿਉਂ ਨਹੀਂ ਚੜ੍ਹਦੇ? ਉਹ ਕਹਿੰਦੇ ਉਦੋਂ ਤਾਂ ਤੁਸੀਂ ਤਾਰ ਲੈਂਦੇ ਸੀ, ਇਹਨੇ ਤਾਰਦਾ ਵੀ ਨਹੀਂ ਤੁਹਾਨੂੰ ਥੱਲੇ। 2 ਸਾਲ ਹੋ ਗਏ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ ਨੂੰ। ਜਿਹੜੇ ਜ਼ਿਲ੍ਹੇ ਦਾ ਮੁੱਖ ਮੰਤਰੀ ਬਣ ਜਾਂਦਾ ਹੈ, ਉਸ ਜ਼ਿਲ੍ਹੇ ਨੂੰ ਬੜਾ ਚਾਅ ਚੜ੍ਹ ਜਾਂਦਾ ਹੈ, ਕਿਉਂਕਿ ਉਹ ਆਪਣੇ ਹਲਕੇ ਦੇ ਹੁੰਦੇ ਹੈ ਤੇ ਮੁੱਖ ਮੰਤਰੀ ਕੋਲੇ ਸਾਰੀ ਤਾਕਤ ਹੁੰਦੀ ਹੈ, ਉਹਦੇ ਕੋਲੇ ਖਜ਼ਾਨਾ ਹੁੰਦਾ ਹੈ ਤੇ ਜ਼ਿਲ੍ਹੇ ਵਾਲਿਆਂ ਨੂੰ ਤਾਂ ਕੋਈ ਮੁਸ਼ਕਲ ਹੁੰਦੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੇ ਹਲਕੇ ਦਾ ਮੁੱਖ ਮੰਤਰੀ ਹੈ, ਸਾਡੇ ਜ਼ਿਲ੍ਹੇ ਦਾ ਹੈ। ਪਰ ਦੁੱਖ ਇਸ ਗੱਲ ਦਾ ਹੈ ਕਿ ਪਟਿਆਲੇ ਜ਼ਿਲ੍ਹੇ ਵਾਲਿਆਂ ਨੂੰ ਖੁਸ਼ੀ ਕੀ ਹੋਣੀ ਸੀ, ਪਟਿਆਲਾ ਜ਼ਿਲ੍ਹੇ 'ਚ ਇੱਕ ਦਵਾਨੀ ਵੀ ਨਹੀਂ ਆਈ ਪਿਛਲੇ 2 ਸਾਲਾਂ 'ਚ। ਦਵਾਨੀ ਕੀ ਦੇਣੀ ਸੀ, ਮੁੱਖ ਮੰਤਰੀ ਆਪ ਹੀ ਨਹੀਂ ਆਇਆ ਤੁਹਾਡੀਆਂ ਤਕਲੀਫਾਂ ਸੁਣਨ ਵਾਸਤੇ, ਤੁਹਾਡੀਆਂ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ, ਤੁਹਾਡੇ ਵਿੱਚ ਬਹਿ ਕੇ ਗੱਲ ਕਰਨ ਵਾਸਤੇ। ਤੁਸੀਂ ਦੇਖ ਲਓ ਬਠਿੰਡਾ ਪਾਰਲੀਮੈਂਟ ਸਾਡਾ ਆਪਣਾ, ਮੈਨੂੰ ਲੱਗਦਾ ਕੋਈ ਪਿੰਡ ਨਹੀਂ ਹੋਣਾ, ਸ਼ਹਿਰ ਨਹੀਂ ਹੋਣਾ, ਮੰਡੀ ਨਹੀਂ ਹੋਣੀ, ਕੋਈ ਮੁਹੱਲਾ ਨਹੀਂ ਹੋਣਾ ਜਿੱਥੇ ਅਸੀਂ ਆਪ ਨਾ ਗਏ ਹੋਣ। ਆਹ ਫਰਕ ਹੈ ਇੱਕ ਚੰਗੇ ਮੁੱਖ ਮੰਤਰੀ ਤੇ ਇੱਕ ਮਾੜੇ ਮੁੱਖ ਮੰਤਰੀ ਦਾ। ਆਹ ਮੁੱਖ ਮੰਤਰੀ ਕਹਿਣ ਦਾ ਮੁੱਖ ਮੰਤਰੀ ਬਣਿਆ, ਪਰ ਮੁੱਖ ਮੰਤਰੀ ਦੀਆਂ ਤਾਂ ਕੋਈ ਗੱਲਾਂ ਨਹੀਂ। ਦੇਣਾ ਕੀ ਸੀ, ਸਾਰਾ ਕੁਝ ਹੀ ਖੋਹ ਲਿਆ। ਅੱਜ ਹਾਲਾਤ ਕੀ ਹੈ punjab 'ਚ? ਸਾਰਾ ਕੁਝ ਹੀ ਬੰਦ ਹੋ ਗਿਆ। ਨਾ ਪੈਨਸ਼ਨ, ਨਾ ਸ਼ਗਨ, ਨਾ ਆਟਾ ਦਾਲ, ਨਾ ਅਸੀਂ ਜਿਹੜੇ ਸਾਈਕਲ ਦਿੰਦੇ ਸੀ, ਐਸਸੀ ਸਕਾਲਰਸ਼ਿਪ ਅਸੀਂ ਗਰੀਬਾਂ ਨੂੰ ਦਿੰਦੇ ਸੀ, 700 ਕਰੋੜ ਰੁਪਏ ਦੀ ਸਕਾਲਰਸ਼ਿਪ ਦਿੰਦੇ ਸੀ, ਤਕਰੀਬਨ 5 ਲੱਖ ਐਸਸੀ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਸੀ, ਜਿਹੜੇ ਨੇ ਬੰਦ ਕਰ ਦਿੱਤਾ। ਸੇਵਾ ਕੇਂਦਰ ਖੋਲ੍ਹੇ ਸੀ, ਬੰਦ ਕਰ ਦਿੱਤੇ। ਜਿੰਮ ਖੇਡਾਂ ਦਾ ਸਮਾਨ ਦਿੰਦਾ ਸੀ, ਬੰਦ ਕਰ ਦਿੱਤੇ। ਮੁੱਖ ਮੰਤਰੀ ਤੀਰਥ ਯਾਤਰਾ ਚਲਾਈ ਸੀ, ਉਹ ਵੀ ਬੰਦ ਕਰ ਦਿੱਤੀ। ਐਡੇ ਐਡੇ ਵੱਡੇ ਬਿਜਲੀ ਦੇ ਬਿੱਲ ਆਉਂਦੇ ਆ, ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ। ਜੇ ਕੋਈ ਕੰਮ ਹੋਏ ਕਿਤੇ ਜਾ ਨਹੀਂ ਸਕਦਾ। ਤੇ ਜਿਹੜੇ ਤੁਹਾਡੇ ਹਲਕੇ ਦੇ ਐਮਐਲਏ ਹੈ, ਉਹ ਲੁੱਟਣ ਤੇ ਲੱਗੇ ਆ। ਜਿਹੜਾ ਤੁਹਾਡਾ ਐਮਐਲਏ ਮੱਲਾ ਦਾ ਰੇਤਾ ਦਾ ਕੰਮ ਇੰਨਾ ਖੁੱਲ੍ਹਾ ਕਰਤਾ ਇਹਨਾਂ ਨੇ। ਆ ਜਿੰਨੇ ਵੀ ਕਾਂਗਰਸ ਦੇ ਐਮਐਲਏ ਨੂੰ ਪਤਾ ਹੈ ਕਿ ਹੁਣ ਅਸੀਂ ਅਗਲੇ 5 ਸਾਲ ਅਸੀਂ ਆਉਣਾ ਨਹੀਂ, ਹੁਣੀ ਗਰੀਬੀ ਦੂਰ ਕਰ ਲਓ, ਲੁੱਟ ਲਓ। ਜਿੰਨੀ ਸ਼ਰਾਬ ਹੈ ਹਰਿਆਣੇ ਤੋਂ ਦੇਖੋ, ਸਾਰੀ ਪੇਟੀਆਂ ਤੇ ਪੇਟੀਆਂ ਐਮਐਲਏ ਆਪਣੇ ਬੰਦਿਆਂ ਨਾਲ ਹੀ ਇੱਥੇ ਮੰਗਾਉਂਦੇ ਆ, ਟੈਕਸ ਦੇ ਬਗੈਰ ਦਿੱਤੇ ਪੇਟੀਆਂ ਦਾ ਪੇਟੀਆਂ ਵੇਚੀ ਜਾਂਦੇ ਆ, ਰੇਤਾ ਕੱਢੀ ਜਾਂਦੇ ਆ, ਪੁਲਿਸ ਦੇ ਨਾਲ ਪੈਸੇ ਲੈ ਕੇ। ਐਡਾ ਬੁਰਾ ਹਾਲ ਹੈ।
ਡਿਵੈਲਪਮੈਂਟ ਇੱਕ ਚੀਜ਼ ਨਹੀਂ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਰੋੜਾਂ ਅਰਬਾਂ ਰੁਪਏ ਅਸੀਂ ਪਿੰਡਾਂ ਨੂੰ ਦਿੱਤੇ, ਗ੍ਰਾਂਟਾਂ ਦਿੱਤੀਆਂ, ਹਰ ਕਿਸਮ ਦੀ ਸਹੂਲਤ, ਹਰ ਚੀਜ਼ ਸਮੇਂ ਤੇ ਆਉਂਦੀ ਸੀ। ਅੱਜ ਮੁਲਾਜ਼ਮ ਧਰਨਿਆਂ ਤੇ ਬੈਠੇ ਹੈ, ਉਹਨਾਂ ਨੂੰ ਨਾ ਡੀਏ ਦਿੱਤਾ, ਨਾ ਪੇ ਕਮਿਸ਼ਨ ਦਿੱਤੀ ਹੈ, ਨਾ ਪਰਵਾਹ ਉਹਨਾਂ ਨੂੰ। ਮੈਨੂੰ ਮੁਲਾਜ਼ਮ ਮਿਲੇ, ਮੈਂ ਕਿਹਾ ਸਾਡੇ ਟਾਈਮ ਤੇ ਤੁਸੀਂ ਟੈਂਕੀ ਤੇ ਚੜ੍ਹ ਜਾਂਦੇ ਸੀ ਤੇ ਹੁਣ ਕਿਉਂ ਨਹੀਂ ਚੜ੍ਹਦੇ? ਉਹ ਕਹਿੰਦੇ ਉਦੋਂ ਤਾਂ ਤੁਸੀਂ ਤਾਰ ਲੈਂਦੇ ਸੀ, ਇਹਨੇ ਤਾਰਦਾ ਵੀ ਨਹੀਂ ਤੁਹਾਨੂੰ ਥੱਲੇ, ਇਹਨੂੰ ਤਾਂ ਪਰਵਾਹ ਹੀ ਨਹੀਂ। ਉਹ ਕਹਿੰਦੇ ਮਾਰੋ ਛਾਲ, 'ਚ ਰਹਿਣਾ ਪੈਣਾ। ਸੋ ਇਹ ਜਿਹਾ ਮੁੱਖ ਮੰਤਰੀ, ਮੈਂ ਤੁਹਾਨੂੰ ਪਟਿਆਲੇ ਵਾਲਿਓ, ਪਟਿਆਲੇ ਪਾਰਲੀਮੈਂਟ ਦਾ ਇੱਕ ਸਬਕ ਸਿਖਾ ਦਿਓ। ਆ ਸੁੱਤੇ ਹੋਏ ਰਾਜਾ ਤਾਂ ਜਾਗ ਸਕਦਾ ਜੇ ਇਹਨੂੰ ਇੱਥੇ ਹੀ ਸਬਕ ਸਿਖਾਓ। ਤੁਹਾਡੇ ਕੋਲ ਬਹੁਤ ਵੱਡੀ ਤਾਕਤ ਹੈ, ਇਹਨੇ ਡੱਕਣ ਨਹੀਂ ਦੇਣਾ ਤੁਹਾਨੂੰ। ਜੇ ਤੁਸੀਂ ਇਹਦੀ ਇਹਨਾਂ ਹਰਾ ਦਿਓ, ਉਹਦੀ ਘਰ ਵਾਲੀ ਨੂੰ ਹਰਾ ਦਿਓ, ਆਪਣੇ ਆਪ ਹੀ ਉਹ ਮਿਹਨਤ ਦਾ ਕੰਮ ਕਰਨ ਲੱਗ ਜੂਗਾ, ਨਹੀਂ ਤੇ ਇਹਨੇ ਪਰਵਾਹ ਜਮਾਂ ਹੀ ਨਹੀਂ ਕਰਨੀ। ਫਿਰ ਤੁਹਾਡਾ ਕੋਈ ਨਾ ਫਿਰ ਇਹਨੇ ਆਟਾ ਦੇਣ ਦਾ ਕੁਝ ਵੀ ਨਹੀਂ ਦੇਣਾ ਇਹਨੇ। ਇਸ ਕਰਕੇ ਤੁਹਾਡੇ ਕੋਲੇ ਤਾਕਤ ਹੈ, ਉਹ ਤਾਕਤ ਬਹੁਤ ਵੱਡੀ ਤਾਕਤ ਹੈ। ਤੁਸੀਂ ਇੱਕ ਗਰੀਬ ਨੂੰ ਰਾਜਾ ਬਣਾ ਸਕਦੇ, ਰਾਜੇ ਨੂੰ ਸੜਕਾਂ ਤੇ ਤੋਰ ਸਕਦੇ। ਤੁਹਾਡੇ ਕੋਲ ਐਡੀ ਤਾਕਤ ਹੈ ਜੇ ਸਹੀ ਵਰਤੋ। ਜੇ ਸਹੀ ਨਾ ਵਰਤੀ, ਫਿਰ 5 ਸਾਲ ਜਿਵੇਂ ਹੁਣ ਰੋ ਰਹੇ ਹੋ ਉਵੇਂ ਰੋਣਾ ਪੈਣਾ ਹੈ। ਜਿਹੜੇ ਦੇਸ਼ ਦਾ ਪ੍ਰਧਾਨ ਮੰਤਰੀ ਤਗੜਾ ਹੋਏ, ਦੇਸ਼ ਨੂੰ ਤਰੱਕੀ ਤੇ ਲੈ ਜਾਂਦਾ ਹੈ। ਜਿਹਦਾ ਮੁੱਖ ਮੰਤਰੀ ਤਗੜਾ ਹੋਏ, ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾ ਸਕਦਾ ਹੈ। ਤੁਸੀਂ ਦੇਖੋ ਡਿਵੈਲਪਮੈਂਟ ਕਿੰਨੀ punjab 'ਚ ਹੋਈ, ਕਿਵੇਂ ਸੜਕਾਂ ਦੇ ਵੱਡੇ ਵੱਡੀਆਂ ਜਾਲਾਂ ਵੱਜੀਆਂ, ਕਿਵੇਂ ਏਅਰਪੋਰਟ ਬਣੇ, ਕਿਵੇਂ ਬਿਜਲੀ ਜਿਹੜੀ ਤੁਹਾਡੇ ਕੱਟ ਲੱਗਦੇ ਹੁੰਦੇ ਸੀ, ਕੈਪਟਨ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਸੀ, ਤੇ ਕਿਵੇਂ ਅਸੀਂ ਆਮੋ ਆਮ ਕੀਤੀ, ਕਿਵੇਂ ਤੁਹਾਡੇ ਹਲਕਿਆਂ 'ਚ ਗ੍ਰਾਂਟਾਂ ਦਿੱਤੀਆਂ, ਹਰ ਗਰੀਬ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ ਸਹੂਲਤ ਦਿੱਤੀ, ਕਿਉਂਕਿ ਬਾਦਲ ਸਾਹਿਬ ਦੇ ਦਿਲ 'ਚ ਦਰਦ ਹੈ। ਪੰਜ ਵਾਰ ਮੁੱਖ ਮੰਤਰੀ ਤਾਂ ਬਣੇ ਹੈ, ਜਨਤਾ ਨੂੰ ਵਿਸ਼ਵਾਸ ਹੈ ਬਾਦਲ ਸਾਹਿਬ ਕਿਤੇ ਧੋਖਾ ਨਹੀਂ ਦਿੰਦੇ, ਬਾਦਲ ਸਾਹਿਬ ਕਿਤੇ ਲਾਰੇ ਨਹੀਂ ਲਾਉਂਦੇ। ਤੇ ਆ ਕੈਪਟਨ ਅਮਰਿੰਦਰ ਸਿੰਘ ਗੁਟਕਾ ਸਾਹਿਬ ਤੇ ਹੱਥ ਰੱਖ ਕੇ, ਜਿਹੜਾ ਬੰਦਾ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਝੂਠੀ ਸਹੁੰ ਖਾ ਸਕਦਾ ਹੈ, ਜੇ ਗੁਰੂ ਦਾ ਨਹੀਂ ਬਣਿਆ ਤਾਂ ਤੁਹਾਡਾ ਕੀ ਬਣਨਾ ਉਹਨੇ? ਇਹ ਤੋਂ ਵੱਡੀ ਬੇਅਦਬੀ ਕੀ ਹੋ ਸਕਦੀ ਹੈ, ਜਿਹੜੀ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਤਰਫ ਹੱਥ ਕਰਕੇ ਕਹੇ ਕਿ ਮੈਂ ਤੁਹਾਡਾ ਸਾਰਾ ਕਰਜ਼ਾ ਮਾਫ ਕਰ ਦੂੰਗਾ, ਭਾਵੇਂ ਆੜ੍ਹਤੀਏ ਦਾ, ਭਾਵੇਂ ਬੈਂਕ ਦਾ, ਤਾਂ ਸਾਰਾ ਮੇਰੇ ਜ਼ਿੰਮੇਵਾਰੀ ਹੈ, ਤੇ ਤੁਸੀਂ ਤੁਹਾਨੂੰ ਗੁੰਮਰਾਹ ਕਰਕੇ ਵੋਟਾਂ ਲੈ ਲਈਆਂ। ਤਖਤ ਸਾਹਿਬ ਤੇ ਹੱਥ ਕਰਕੇ ਸਹੁੰ ਖਾਂਦਾ ਹੈ ਕਿ ਮੈਂ ਘਰ ਘਰ ਨੌਕਰੀ ਦਊਂਗਾ। ਐਡਾ ਵੱਡਾ ਝੂਠਾ ਬੰਦਾ।
ਇਸ ਕਰਕੇ ਆਪਾਂ ਸਭ ਇਕੱਠੇ ਹੋਈਏ। ਆਹ ਇਲੈਕਸ਼ਨ ਬੜਾ ਅਹਿਮ ਹੈ, ਤੁਸੀਂ ਸਾਰੀ ਦਿਸ਼ਾ ਬਦਲ ਸਕਦੇ ਹੋ। ਆ ਜਿਹੜਾ ਕਾਂਗਰਸ ਦਾ ਹੁਣ ਰਾਜ ਹੈ, ਕੱਲੇ ਇੱਕ ਕੰਮ ਤੇ ਲੱਗੇ, ਝੂਠੇ ਪਰਚੇ ਦੇਣ ਤੇ ਲੱਗੇ ਹੈ। ਆਪਣੇ ਅਕਾਲੀ ਵਰਕਰਾਂ ਤੇ, ਲੀਡਰਾਂ ਤੇ, ਗਰੀਬਾਂ ਤੇ ਝੂਠੇ ਪਰਚੇ। ਉਹ ਸੋਚਦੇ ਆ ਕਿ ਝੂਠੇ ਪਰਚੇ ਦੇ ਕੇ, ਡਰਾ ਕੇ ਅਸੀਂ ਲੋਕਾਂ ਨੂੰ ਆਪਣੇ ਕਾਬੂ ਕਰ ਲਾਂਗੇ। ਆ ਕੋਈ ਦੂਜਾ ਕੋਈ ਸੂਬਾ ਨਹੀਂ ਆ, punjab ਹੈ। ਇੱਥੇ ਬਹਾਦਰ ਪੰਜਾਬੀ ਪਰਚਿਆਂ ਤੋਂ ਨਹੀਂ ਡਰਦੇ। ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਲੀਡਰਾਂ ਨੇ, ਵਰਕਰਾਂ ਨੇ 15-15 ਸਾਲ ਜੇਲ੍ਹਾਂ ਕੱਟੀਆਂ। ਇਹਦੀਆਂ 2-3 ਮਹੀਨੇ ਦੀ ਜੇਲ੍ਹ ਦਾ ਕੀ ਫਰਕ ਪੈਂਦਾ ਇਹਨਾਂ ਨੂੰ? ਪਰ ਕਿੱਧਰ ਜਾਓਗੇ ਤੁਸੀਂ ਐਮਐਲਏ ਸਾਹਿਬ, ਜਿਹੜੇ ਤੁਸੀਂ ਅੱਜ ਜ਼ੁਲਮ ਕਰ ਰਹੇ ਹੋ? 2 ਸਾਲ ਦਾ ਟੱਪ ਗਏ, 2.5 ਸਾਲ ਟੱਪ ਗਏ, 2.5 ਸਾਲ ਅਗਲੇ ਮਿੰਟਾਂ 'ਚ ਟੱਪ ਜਾਣੇ ਆ, ਫਿਰ ਇਹਨੂੰ ਭੱਜਣ ਦਾ ਰਾਹ ਨਹੀਂ ਮਿਲਣਾ ਇਹਨਾਂ ਨੂੰ। ਇਸ ਕਰਕੇ ਸਾਰੇ ਵਰਕਰ ਆਪਾਂ ਇਕੱਠੇ ਹੋਏ ਆ। ਮਕਸਦ ਵਰਕਰ ਮਿਲਣੀ ਦਾ ਤੁਹਾਡੇ ਨਾਲ ਵਿਚਾਰ ਕਰਨੇ। ਇਹਦੇ ਬਾਅਦ ਆਪਾਂ ਬੈਠਾਂਗੇ ਨਾਲ। ਮੈਂ ਆ ਵੀ ਕਹਿਣਾ ਕਿ ਆਪਾਂ ਰਸ਼ ਰੁਸ਼ ਨਾ ਕਰੀਏ, ਸਾਰਿਆਂ ਨਾਲ ਬਹਿ ਕੇ ਮੈਂ ਫੋਟੋ ਖਿਚਾ ਕੇ ਜਾਊਂਗਾ, ਤੁਸੀਂ ਚਿੰਤਾ ਨਾ ਕਰਿਓ। ਪਰ ਆਪਾਂ ਥੋੜੇ ਡਿਸਪਲਿਨ ਨਾਲ ਰਹੀਏ, ਕਿਤੇ ਐ ਨਾ ਹੋਏ ਕਿ ਮੇਰੀਆਂ ਬੱਖੀਆਂ ਮੁੱਖੀਆਂ ਤੋੜ ਦਿਓ ਧੱਕੇ ਮਾਰ ਮੁਰ ਕੇ। ਸੋ ਇਸ ਕਰਕੇ ਫੋਟੋ ਤੁਹਾਡੇ ਸਾਰੇ ਖਿਚਾ ਕੇ ਇੱਕ ਲਾਈਨਾਂ 'ਚ ਆਪਾਂ ਇੱਕ ਇੱਕ ਕਰਕੇ ਆਪਾਂ ਆਈਏ ਆਰਾਮ ਨਾਲ, ਸਾਰਿਆਂ ਨੇ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਹੀ ਆਪਾਂ ਜਿਹੜਾ ਪ੍ਰੋਗਰਾਮ ਦਿੱਤਾ ਉਹਦਾ ਕੰਮ ਸ਼ੁਰੂ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। 2 ਸਾਲ ਹੋ ਗਏ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ ਨੂੰ। ਜਿਹੜੇ ਜ਼ਿਲ੍ਹੇ ਦਾ ਮੁੱਖ ਮੰਤਰੀ ਬਣ ਜਾਂਦਾ ਹੈ, ਉਸ ਜ਼ਿਲ੍ਹੇ ਨੂੰ ਬੜਾ ਚਾਅ ਚੜ ਜਾਂਦਾ ਹੈ, ਕਿਉਂਕਿ ਉਹ ਆਪਣੇ ਹਲਕੇ ਦੇ ਹੁੰਦੇ ਹੈ ਤੇ ਮੁੱਖ ਮੰਤਰੀ ਕੋਲੇ ਸਾਰੀ ਤਾਕਤ ਹੁੰਦੀ ਹੈ, ਉਹਦੇ ਕੋਲੇ ਖਜ਼ਾਨਾ ਹੁੰਦਾ ਹੈ ਤੇ ਜ਼ਿਲ੍ਹੇ ਵਾਲਿਆਂ ਨੂੰ ਤਾਂ ਕੋਈ ਮੁਸ਼ਕਲ ਹੁੰਦੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੇ ਹਲਕੇ ਦਾ ਮੁੱਖ ਮੰਤਰੀ ਹੈ, ਸਾਡੇ ਜ਼ਿਲ੍ਹੇ ਦਾ। ਪਰ ਦੁੱਖ ਇਸ ਗੱਲ ਦਾ ਕਿ ਪਟਿਆਲੇ ਜ਼ਿਲ੍ਹੇ ਵਾਲਿਆਂ ਨੂੰ ਖੁਸ਼ੀ ਕੀ ਹੋਣੀ ਸੀ, ਪਟਿਆਲਾ ਜ਼ਿਲ੍ਹੇ 'ਚ ਇੱਕ ਦਵਾਨੀ ਵੀ ਨਹੀਂ ਆਈ ਪਿਛਲੇ 2 ਸਾਲਾਂ 'ਚ। ਦਵਾਨੀ ਕੀ ਦੇਣੀ ਸੀ, ਮੁੱਖ ਮੰਤਰੀ ਆਪ ਹੀ ਨਹੀਂ ਆਇਆ ਤੁਹਾਡੀਆਂ ਤਕਲੀਫਾਂ ਸੁਣਨ ਵਾਸਤੇ, ਤੁਹਾਡੀਆਂ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ, ਤੁਹਾਡੇ ਵਿੱਚ ਬਹਿ ਕੇ ਗੱਲ ਕਰਨ ਵਾਸਤੇ। ਤੁਸੀਂ ਦੇਖ ਲਓ, ਬਠਿੰਡਾ ਪਾਰਲੀਮੈਂਟ ਸਾਡਾ ਆਪਣਾ, ਮੈਨੂੰ ਲੱਗਦਾ ਕੋਈ ਪਿੰਡ ਨਹੀਂ ਹੋਣਾ, ਸ਼ਹਿਰ ਨਹੀਂ ਹੋਣਾ, ਮੰਡੀ ਨਹੀਂ ਹੋਣੀ, ਕੋਈ ਮੁਹੱਲਾ ਨਹੀਂ ਹੋਣਾ ਜਿੱਥੇ ਅਸੀਂ ਆਪ ਨਾ ਗਏ ਹੋਣ। ਆਹ ਫਰਕ ਹੈ ਇੱਕ ਚੰਗੇ ਮੁੱਖ ਮੰਤਰੀ ਤੇ ਇੱਕ ਮਾੜੇ ਮੁੱਖ ਮੰਤਰੀ ਦਾ। ਆ ਮੁੱਖ ਮੰਤਰੀ ਕਹਿਣ ਦਾ ਮੁੱਖ ਮੰਤਰੀ ਬਣਿਆ, ਪਰ ਮੁੱਖ ਮੰਤਰੀ ਦੀਆਂ ਤਾਂ ਕੋਈ ਗੱਲਾਂ ਨਹੀਂ। ਦੇਣਾ ਕੀ ਸੀ, ਸਾਰਾ ਕੁਝ ਹੀ ਖੋਹ ਲਿਆ। ਅੱਜ ਹਾਲਾਤ ਕੀ ਹੈ punjab 'ਚ? ਸਾਰਾ ਕੁਝ ਹੀ ਬੰਦ ਹੋ ਗਿਆ। ਨਾ ਪੈਨਸ਼ਨ, ਨਾ ਸ਼ਗਨ, ਨਾ ਆਟਾ ਦਾਲ।
ਨਾ ਅਸੀਂ ਜਿਹੜੇ ਸਾਈਕਲ ਦਿੰਦੇ ਸੀ, ਐਸਸੀ ਸਕਾਲਰਸ਼ਿਪ ਅਸੀਂ ਗਰੀਬਾਂ ਨੂੰ ਦਿੰਦੇ ਸੀ, 700 ਕਰੋੜ ਰੁਪਏ ਦੀ ਸਕਾਲਰਸ਼ਿਪ ਦਿੰਦੇ ਸੀ, ਤਕਰੀਬਨ 5 ਲੱਖ ਐਸਸੀ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਸੀ, ਜਿਹੜੇ ਨੇ ਬੰਦ ਕਰ ਦਿੱਤਾ। ਸੇਵਾ ਕੇਂਦਰ ਖੋਲ੍ਹੇ ਸੀ, ਬੰਦ ਕਰ ਦਿੱਤੇ। ਜਿੰਮ ਖੇਡਾਂ ਦਾ ਸਮਾਨ ਦਿੰਦਾ ਸੀ, ਬੰਦ ਕਰ ਦਿੱਤੇ। ਮੁੱਖ ਮੰਤਰੀ ਤੀਰਥ ਯਾਤਰਾ ਚਲਾਈ ਸੀ, ਉਹ ਵੀ ਬੰਦ ਕਰ ਦਿੱਤੀ। ਐਡੇ ਐਡੇ ਵੱਡੇ ਬਿਜਲੀ ਦੇ ਬਿੱਲ ਆਉਂਦੇ ਆ, ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ। ਜੇ ਕੋਈ ਕੰਮ ਹੋਏ ਕਿਤੇ ਜਾ ਨਹੀਂ ਸਕਦਾ। ਤੇ ਜਿਹੜੇ ਤੁਹਾਡੇ ਹਲਕੇ ਦੇ ਐਮਐਲਏ ਹੈ, ਉਹ ਲੁੱਟਣ ਤੇ ਲੱਗੇ ਆ। ਜਿਹੜਾ ਤੁਹਾਡਾ ਐਮਐਲਏ ਮੱਲਾ ਦਾ ਰੇਤਾ ਦਾ ਕੰਮ ਇੰਨਾ ਖੁੱਲ੍ਹਾ ਕਰਤਾ ਇਹਨਾਂ ਨੇ। ਆ ਜਿੰਨੇ ਵੀ ਕਾਂਗਰਸ ਦੇ ਐਮਐਲਏ ਨੂੰ ਪਤਾ ਹੈ ਕਿ ਹੁਣ ਅਸੀਂ ਅਗਲੇ 5 ਸਾਲ ਅਸੀਂ ਆਉਣਾ ਨਹੀਂ, ਹੁਣੀ ਗਰੀਬੀ ਦੂਰ ਕਰ ਲਓ, ਲੁੱਟ ਲਓ। ਜਿੰਨੀ ਸ਼ਰਾਬ ਹੈ ਹਰਿਆਣੇ ਤੋਂ ਦੇਖੋ, ਸਾਰੀ ਪੇਟੀਆਂ ਤੇ ਪੇਟੀਆਂ ਐਮਐਲਏ ਆਪਣੇ ਬੰਦਿਆਂ ਨਾਲ ਹੀ ਇੱਥੇ ਮੰਗਾਉਂਦੇ ਆ, ਟੈਕਸ ਦੇ ਬਗੈਰ ਦਿੱਤੇ ਪੇਟੀਆਂ ਦਾ ਪੇਟੀਆਂ ਵੇਚੀ ਜਾਂਦੇ ਆ, ਰੇਤਾ ਕੱਢੀ ਜਾਂਦੇ ਆ, ਪੁਲਿਸ ਦੇ ਨਾਲ ਪੈਸੇ ਲੈ ਕੇ। ਐਡਾ ਬੜਾ ਹਾਲ ਹੈ। ਡਿਵੈਲਪਮੈਂਟ ਇੱਕ ਚੀਜ਼ ਨਹੀਂ। ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਰੋੜਾਂ ਅਰਬਾਂ ਰੁਪਏ ਅਸੀਂ ਪਿੰਡਾਂ ਨੂੰ ਦਿੱਤੇ, ਗ੍ਰਾਂਟਾਂ ਦਿੱਤੀਆਂ, ਹਰ ਕਿਸਮ ਦੀ ਸਹੂਲਤ, ਹਰ ਚੀਜ਼ ਸਮੇਂ ਤੇ ਆਉਂਦੀ ਸੀ। ਅੱਜ ਮੁਲਾਜ਼ਮ ਧਰਨਿਆਂ ਤੇ ਬੈਠੇ ਹੈ, ਉਹਨਾਂ ਨੂੰ ਨਾ ਡੀਏ ਦਿੱਤਾ, ਨਾ ਪੇ ਕਮਿਸ਼ਨ ਦਿੱਤੀ ਹੈ, ਨਾ ਪਰਵਾਹ ਉਹਨਾਂ ਨੂੰ। ਮੈਨੂੰ ਮੁਲਾਜ਼ਮ ਮਿਲੇ, ਮੈਂ ਕਿਹਾ ਸਾਡੇ ਟਾਈਮ ਤੇ ਤੁਸੀਂ ਟੈਂਕੀ ਤੇ ਚੜ੍ਹ ਜਾਂਦੇ ਸੀ ਤੇ ਹੁਣ ਕਿਉਂ ਨਹੀਂ ਚੜ੍ਹਦੇ? ਉਹ ਕਹਿੰਦੇ ਉਦੋਂ ਤਾਂ ਤੁਸੀਂ ਤਾਰ ਲੈਂਦੇ ਸੀ, ਇਹਨੇ ਤਾਰਦਾ ਵੀ ਨਹੀਂ ਤੁਹਾਨੂੰ ਥੱਲੇ।